ਸੀਪੀ ਰਾਧਾਕ੍ਰਿਸ਼ਨਨ ਅੱਜ ਉਪ ਰਾਸ਼ਟਰਪਤੀ ਚੋਣ ਦੇ ਲਈ ਦਾਖਲ ਕਰਨਗੇ ਨਾਮਜ਼ਦਗੀ ਪੱਤਰ। ਪ੍ਰਧਾਨ ਮੰਤਰੀ ਮੋਦੀ ਵੀ ਰਹਿਣਗੇ ਮੌਜੂਦ। ਨੌਂ ਸਤੰਬਰ ਨੂੰ ਹੋਵੇਗੀ ਉਪ ਰਾਸ਼ਟਰਪਤੀ ਦੀ ਚੋਣ। ਜਗਦੀਪ ਧਨਖੜ ਦੇ ਅਸਤੀਫੇ ਤੋਂ ਬਾਅਦ ਖਾਲੀ ਹੋਇਆ ਸੀ ਅਹੁਦਾ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਅੱਜ ਸੂਬਿਆਂ ਦੇ ਖਜ਼ਾਨਾ ਮੰਤਰੀਆਂ ਦੇ ਨਾਲ ਬੈਠਕ। gst ਦੇ ਵਿੱਚ ਸੁਧਾਰਾਂ ਨੂੰ ਲੈ ਕੇ ਹੋਵੇਗੀ ਚਰਚਾ। ਕੇਂਦਰ ਸਰਕਾਰ ਨੇ ਪੰਜ ਤੇ ਅਠਾਰਾਂ ਫੀਸਦ ਵਾਲੀਆਂ ਦੋ ਸਲੈਬਾਂ ਦੀ ਹੀ ਕੀਤੀ ਹੈ ਤਜਵੀਜ਼। ਮਾਨ ਸਰਕਾਰ ਦਾ ਮਿਸ਼ਨ ਰੋਜ਼ਗਾਰ ਜਾਰੀ। ਸੀਐਮ ਮਾਨ ਅੱਜ ਵੱਖ-ਵੱਖ ਵਿਭਾਗਾਂ ਦੇ ਨਵ ਨਿਯੁਕਤ ਉਮੀਦਵਾਰਾਂ ਨੂੰ ਦੇਣਗੇ ਨਿਯੁਕਤੀ ਪੱਤਰ। ਚੰਡੀਗੜ੍ਹ ਦੇ ਸੈਕਟਰ ਪੈਂਤੀ ਦੇ ਵਿੱਚ ਹੋਵੇਗਾ ਸਪੈਸ਼ਲ ਸਮਾਗਮ। ਲੌਂਗੋਵਾਲ ਦੇ ਵਿੱਚ ਮਨਾਈ ਜਾਵੇਗੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ। ਅਕਾਲੀ ਦਲ ਦੇ ਵੱਲੋਂ ਕੀਤੀ ਜਾਵੇਗੀ ਰੈਲੀ। ਸੁਖਬੀਰ ਬਾਦਲ ਵੀ ਹੋਣਗੇ ਸ਼ਾਮਲ। ਗਿਆਨੀ ਹਰਪ੍ਰੀਤ ਸਿੰਘ ਵਾਲਾ ਨਵਾਂ ਧੜਾ ਵੀ ਦਿਖਾਏਗਾ ਸਿਆਸੀ ਤਾਕਤ। ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਬਰਨਾਲਾ ਦੇ ਵਿੱਚ ਸਰਕਾਰੀ ਛੁੱਟੀ ਦਾ ਐਲਾਨ। ਜ਼ਿਲ੍ਹੇ ਦੇ ਸਾਰੇ ਸਰਕਾਰੀ ਤੇ ਪ੍ਰਾਈਵੇਟ ਦਫ਼ਤਰ ਰਹਿਣਗੇ ਬੰਦ। ਵਿੱਦਿਅਕ ਅਦਾਰਿਆਂ ਦੇ ਵਿੱਚ ਵੀ ਛੁੱਟੀ। ਨਿਊਜ਼ ਅਠਾਰਾਂ ਤੇ ਬੋਲੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ, ਕਿਹਾ ਪੰਜਾਬ ਦੇ ਵਿੱਚ ਬੀਜੇਪੀ ਨੂੰ ਬਿਨਾਂ ਦਲੀਲ ਅਪੀਲ ਸੁਣੇ ਦਿੱਤਾ ਤਨਖਾਹੀਆ ਕਰਾਰ। ਬੀਜੇਪੀ ਨਾ ਪੰਜਾਬ ਦੇ ਖਿਲਾਫ ਨਾ ਸਿੱਖਾਂ ਦੇ ਖਿਲਾਫ। ਗਾਇਕ ਜਸਵੀਰ ਜੱਸੀ ਦਾ ਹਨੀ ਸਿੰਘ ਤੇ ਨਿਸ਼ਾਨਾ, ਕਿਹਾ ਹਨੀ ਸਿੰਘ ਨੇ ਡਰੱਗ ਤੇ ਹਥਿਆਰਾਂ ਨੂੰ ਕੀਤਾ ਪ੍ਰਮੋਟ, ਗਾਣਿਆਂ ਜ਼ਰੀਏ ਸ਼ਰਾਬ ਦੇ ਹਟਾਏ ਨਾਂ, ਬੱਚਿਆਂ ਨੂੰ ਸਿਖਾਈ ਬਦਮਾਸ਼ੀ। ਭਾਖੜਾ ਡੈਮ ਦੇ ਵੀ ਖੋਲ੍ਹੇ ਗਏ ਫਲੱਡ ਗੇਟ। ਦਰਿਆਵਾਂ ਦੇ ਵਿੱਚ ਪਾਣੀ ਵਧਣ ਦੇ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ, ਲੋਕ ਘਰ-ਬਾਰ ਛੱਡਣ ਦੇ ਲਈ ਹੋਏ ਮਜਬੂਰ। ਕੁਝ ਮਿੰਟਾਂ ਦੇ ਮੀਂਹ ਨੇ ਸਿਟੀ ਬਿਊਟੀਫੁਲ ਚੰਡੀਗੜ੍ਹ ਨੂੰ ਕੀਤਾ ਜਲ ਥਲ, ਸੜਕਾਂ ਬਣੀਆਂ ਤਲਾਬ, ਪੁਲਾਂ ਦੇ ਉੱਤੋਂ ਦੀ ਵਗ ਗਿਆ ਪਾਣੀ, ਸੁਖਨਾ ਲੇਕ ਦੇ ਖੁੱਲ੍ਹਣੇ ਪਏ ਫਲੱਡ ਗੇਟ। ਮੁੰਬਈ ਦੇ ਵਿੱਚ ਪਾਵਰ ਸਪਲਾਈ ਠੱਪ ਹੋਣ ਦੇ ਕਾਰਨ ਪਟੜੀ ਤੇ ਫਸੀ ਮੋਨੋ ਟ੍ਰੇਨ, ਕ੍ਰੇਨ ਦੀ ਮਦਦ ਦੇ ਨਾਲ ਮੁਸਾਫਰਾਂ ਨੂੰ ਕੀਤਾ ਰੈਸਕਿਊ। ਮੀਂਹ ਤੇ ਤਕਨੀਕੀ ਖਰਾਬੀ ਦੇ ਕਾਰਨ ਸਪਲਾਈ ਹੋਈ ਠੱਪ। ਏਸ਼ੀਆ ਕੱਪ ਲਈ ਟੀਮ ਇੰਡੀਆ ਦਾ ਐਲਾਨ, ਸੂਰਿਆ ਕੁਮਾਰ ਯਾਦਵ ਹੱਥ ਟੀਮ ਦੀ ਕਮਾਨ, ਸ਼ੁਭਮਨ ਗਿੱਲ ਨੂੰ ਬਣਾਇਆ ਉਪ ਕਪਤਾਨ। ਨੌਂ ਸਤੰਬਰ ਨੂੰ ਦੁਬਈ ਦੇ ਵਿੱਚ ਸ਼ੁਰੂ ਹੋਵੇਗਾ ਏਸ਼ੀਆ ਕੱਪ। ਵਿੱਚ ਅਪਰਾਧੀਕਰਨ ਰੋਕਣ ਤੇ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਅੱਜ ਲੋਕ ਸਭਾ ਦੇ ਵਿੱਚ ਪੇਸ਼ ਹੋਵੇਗਾ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ। ਗ੍ਰਿਫਤਾਰ ਜਾਂ ਹਿਰਾਸਤ ਦੇ ਵਿੱਚ ਮੰਤਰੀ ਤੇ ਸੀਐਮ ਨੂੰ ਹਟਾਇਆ ਜਾਵੇਗਾ। ਤੀਹ ਦਿਨ ਦੀ ਨਿਆਂਇਕ ਹਿਰਾਸਤ ਤੋਂ ਬਾਅਦ ਅਹੁਦਾ ਛੱਡਣਾ ਪਵੇਗਾ। ਕਾਨੂੰਨ ਦੇ ਦਾਇਰੇ ਦੇ ਵਿੱਚ ਪ੍ਰਧਾਨ ਮੰਤਰੀ ਤੇ ਕੇਂਦਰੀ ਮੰਤਰੀ ਵੀ ਸ਼ਾਮਲ ਹੋਣਗੇ। ਤਾਂ ਰਾਜਨੀਤੀ ਦੇ ਵਿੱਚ ਅਪਰਾਧੀਕਰਨ ਰੋਕਣ ਤੇ ਦਰਅਸਲ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਜਾ ਰਿਹਾ, ਵੱਡਾ ਕਦਮ ਚੁੱਕਿਆ ਜਾ ਰਿਹਾ। ਅੱਜ ਲੋਕ ਸਭਾ ਦੇ ਵਿੱਚ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ ਪੇਸ਼ ਕੀਤਾ ਜਾਵੇਗਾ, ਜਿਸ ਦੇ ਮੁਤਾਬਿਕ ਗ੍ਰਿਫਤਾਰ ਜਾਂ ਹਿਰਾਸਤ ਵਿੱਚ ਮੰਤਰੀ ਤੇ ਸੀਐਮ ਨੂੰ ਹਟਾਇਆ ਜਾਵੇਗਾ। ਜੇਕਰ ਕੋਈ ਸੀਐਮ ਕਿਸੇ ਸੂਬੇ ਦਾ ਜਾਂ ਕੋਈ ਮੰਤਰੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਜਾਂ ਪੁਲਿਸ ਹਿਰਾਸਤ ਵਿੱਚ ਹੈ ਤਾਂ ਉਸ ਨੂੰ ਸੀਐਮ ਦੇ ਅਹੁਦੇ ਤੋਂ ਜਾਂ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾਵੇਗਾ। ਤੀਹ ਦਿਨ ਦੀ ਨਿਆਂਇਕ ਹਿਰਾਸਤ ਤੋਂ ਬਾਅਦ ਅਹੁਦਾ ਛੱਡਣਾ ਪਵੇਗਾ। ਕਾਨੂੰਨ ਦੇ ਦਾਇਰੇ ਦੇ ਵਿੱਚ ਪ੍ਰਧਾਨ ਮੰਤਰੀ ਤੇ ਕੇਂਦਰੀ ਮੰਤਰੀ ਵੀ ਸ਼ਾਮਲ ਹੋਣਗੇ। ਜਿੱਥੇ ਕਿ ਸੂਬਿਆਂ ਦੇ ਮੁੱਖ ਮੰਤਰੀ ਇਸ ਦੇ ਵਿੱਚ ਸ਼ਾਮਲ ਕੀਤੇ ਜਾਣਗੇ, ਉੱਥੇ ਹੀ ਇਸੇ ਕਾਨੂੰਨ ਦੇ ਦਾਇਰੇ ਦੇ ਵਿੱਚ ਪ੍ਰਧਾਨ ਮੰਤਰੀ ਵੀ ਆਉਣਗੇ ਤੇ ਕੇਂਦਰੀ ਮੰਤਰੀ ਨੂੰ ਵੀ ਕੇਂਦਰੀ ਮੰਤਰੀਆਂ ਨੂੰ ਵੀ ਸ਼ਾਮਲ ਕੀਤਾ ਜਾਵੇਗਾ। ਤਾਂ ਰਾਜਨੀਤੀ ਦੇ ਵਿੱਚ ਅਪਰਾਧੀਕਰਨ ਰੋਕਣ ਤੇ ਸਰਕਾਰ ਦੇ ਵੱਲੋਂ ਦਰਅਸਲ ਇਹ ਵੱਡਾ ਕਦਮ ਚੁੱਕਿਆ ਜਾ ਰਿਹਾ। ਜੇਕਰ ਹਾਲ ਹੀ ਦੇ ਵਿੱਚ ਕੁਝ ਸੂਬਿਆਂ ਦੀ ਜੇਕਰ ਤਾਜ਼ਾ ਘਟਨਾਕ੍ਰਮ ਦੀ ਗੱਲ ਕੀਤੀ ਜਾਵੇ ਤਾਂ ਕੁਝ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਖਿਲਾਫ ਹੀ ਅਜਿਹਾ ਐਕਸ਼ਨ ਵੱਖ-ਵੱਖ ਮਾਮਲਿਆਂ ਦੇ ਵਿੱਚ ਹੋਇਆ, ਗ੍ਰਿਫਤਾਰੀ ਵੀ ਹੋਈ, ਕੁਝ ਸਮਾਂ ਜੇਲ੍ਹ ਵੀ ਹੋਈ, ਤੇ ਉਸ ਕੰਟੈਕਸਟ ਦੇ ਵਿੱਚ, ਉਸ ਸੰਦਰਭ ਦੇ ਵਿੱਚ ਆਪਣੇ ਆਪ ਦੇ ਵਿੱਚ ਇਹ ਜੋ ਕਦਮ ਸਰਕਾਰ ਦੇ ਵੱਲੋਂ ਚੁੱਕਿਆ ਜਾ ਰਿਹਾ ਇਹ ਬਹੁਤ ਅਹਿਮ ਹੈ ਕਿ ਜੇਕਰ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ ਪੇਸ਼ ਕੀਤਾ ਜਾਂਦਾ ਹੈ, ਪਾਸ ਹੁੰਦਾ ਹੈ, ਤਾਂ ਉਸ ਤੋਂ ਬਾਅਦ 'ਚ ਜੇਕਰ ਕੋਈ ਵੀ ਕਿਸੇ ਸੂਬੇ ਦਾ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਉਸ ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਚਾਹੇ ਵੱਖ-ਵੱਖ ਕੇਂਦਰੀ ਮੰਤਰੀ ਹੋਣ, ਜੇਕਰ ਕੋਈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ, ਗ੍ਰਿਫਤਾਰ ਕੀਤਾ ਜਾਂਦਾ ਜਾਂ ਹਿਰਾਸਤ ਵਿੱਚ ਲਿਆ ਜਾਂਦਾ ਹੈ, ਤਾਂ ਉਹ ਸਾਰੇ ਇਸ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣਗੇ, ਕਿਉਂਕਿ ਤੀਹ ਦਿਨ ਦੀ ਨਿਆਂਇਕ ਹਿਰਾਸਤ ਤੋਂ ਬਾਅਦ ਅਹੁਦੇ ਨੂੰ ਤਿਆਗਣਾ ਪਵੇਗਾ, ਅਹੁਦਾ ਛੱਡਣਾ ਪਵੇਗਾ। ਕਾਨੂੰਨ ਦੇ ਦਾਇਰੇ ਦੇ ਵਿੱਚ ਪ੍ਰਧਾਨ ਮੰਤਰੀ ਤੇ ਕੇਂਦਰੀ ਮੰਤਰੀ ਵੀ ਸ਼ਾਮਲ ਹੋਣਗੇ, ਉੱਥੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਵੀ ਸ਼ਾਮਲ ਹੋਣਗੇ। ਜਿਸ ਦਾ ਮੁੱਖ ਮਕਸਦ ਇਹੀ ਹੈ ਕਿ ਜੋ ਰਾਜਨੀਤੀ ਦੇ ਵਿੱਚ ਅਪਰਾਧੀਕਰਨ ਹੁੰਦਾ ਹੈ ਉਸ ਨੂੰ ਘਟਾਇਆ ਜਾਵੇ। ਕਿਤੇ ਨਾ ਕਿਤੇ ਜੇਕਰ ਇਹ ਬਿੱਲ ਪਾਸ ਹੁੰਦਾ ਤਾਂ ਫਿਰ ਇੱਕ ਖੌਫ, ਇੱਕ ਡਰ ਵੀ ਜਿਹੜਾ ਕਿ ਸਿਆਸਤਦਾਨਾਂ ਦੇ ਵਿੱਚ ਰਹੇਗਾ ਕਿ ਉਹਨਾਂ ਦੀ ਕੁਰਸੀ ਚਲੀ ਜਾਵੇਗੀ ਜੇਕਰ ਉਹਨਾਂ ਦਾ ਕਿਸੇ ਕ੍ਰਾਈਮ ਦੇ ਵਿੱਚ ਜਾਂ ਕਿਸੇ ਵੀ ਮਾਮਲੇ ਦੇ ਵਿੱਚ ਨਾਮ ਸਾਹਮਣੇ ਆਉਂਦਾ ਜਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ। ਤਾਂ ਅੱਜ ਲੋਕ ਸਭਾ ਦੇ ਵਿੱਚ ਇੱਕ ਸੌ ਤੀਹਵਾਂ ਸੰਵਿਧਾਨ ਸੋਧ ਬਿੱਲ ਪਾਸ ਕੀਤਾ ਜਾ ਰਿਹਾ ਹੈ। ਗ੍ਰਿਫਤਾਰ ਜਾਂ ਹਿਰਾਸਤ ਵਿੱਚ ਮੰਤਰੀ ਤੇ ਸੀਐਮ ਨੂੰ ਇਸ ਦੇ ਮੁਤਾਬਿਕ ਹਟਾਇਆ ਜਾ ਸਕਦਾ ਹੈ। ਤੀਹ ਦਿਨ ਦੀ ਨਿਆਂਇਕ ਹਿਰਾਸਤ ਤੋਂ ਬਾਅਦ ਅਹੁਦੇ ਨੂੰ ਤਿਆਗਣਾ ਪਵੇਗਾ। ਉੱਥੇ ਸੰਸਦ ਦੇ ਵਿੱਚ ਆਨਲਾਈਨ ਸੱਟੇਬਾਜ਼ੀ ਐਪਸ ਦੇ ਖਿਲਾਫ ਬਿੱਲ ਪੇਸ਼ ਕੀਤਾ ਜਾਵੇਗਾ। ਕੱਲ ਕੈਬਨਿਟ ਮੀਟਿੰਗ ਦੇ ਵਿੱਚ ਇਸ ਨੂੰ ਮਨਜ਼ੂਰੀ ਦਿੱਤੀ ਗਈ ਸੀ। ਕੈਬਨਿਟ ਨੇ ਆਨਲਾਈਨ ਗੇਮਿੰਗ ਬਿੱਲ ਨੂੰ ਮਨਜ਼ੂਰੀ ਦਿੱਤੀ ਹੈ। ਬਿੱਲ ਦੇ ਵਿੱਚ ਆਨਲਾਈਨ ਗੇਮਿੰਗ ਐਪਸ ਦੇ ਖਿਲਾਫ ਸਖਤ ਕਾਨੂੰਨ ਲਿਆਂਦਾ ਜਾ ਰਿਹਾ ਹੈ। ਐਪਸ ਚਲਾਉਣ ਤੇ ਸੱਤ ਸਾਲ ਦੀ ਕੈਦ ਤੇ ਜੁਰਮਾਨਾ ਵੀ ਲੱਗ ਸਕਦਾ ਹੈ। ਸੈਲੀਬ੍ਰਿਟੀ ਨਹੀਂ ਕਰ ਸਕਣਗੇ ਆਨਲਾਈਨ ਸੱਟੇਬਾਜ਼ੀ ਐਪਸ ਦਾ ਪ੍ਰਚਾਰ। ਪ੍ਰਚਾਰ ਕਰਨ ਵਾਲੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ। ਸਰਕਾਰ ਦੇ ਮੁਤਾਬਿਕ ਸਮਾਜ ਤੇ ਪੈ ਰਹੇ ਬੁਰੇ ਪ੍ਰਭਾਵ ਦੇ ਕਾਰਨ ਇਹ ਬਿੱਲ ਲਿਆਂਦਾ ਗਿਆ। ਕਾਨੂੰਨ ਬਣਨ ਤੇ ਟੈਕਸ ਦੇ ਦਾਇਰੇ ਦੇ ਵਿੱਚ ਆਉਣਗੀਆਂ ਵਿਦੇਸ਼ੀ ਐਪਸ। ਬਿਨਾਂ ਰਜਿਸਟ੍ਰੇਸ਼ਨ ਚੱਲ ਰਹੇ ਪਲੇਟਫਾਰਮ ਵੀ ਬਲਾਕ ਹੋਣਗੇ। ਤਾਂ ਸੰਸਦ ਦੇ ਵਿੱਚ ਆਨਲਾਈਨ ਸੱਟੇਬਾਜ਼ੀ ਐਪਸ ਦੇ ਖਿਲਾਫ ਬਿੱਲ ਪੇਸ਼ ਕੀਤਾ ਜਾਵੇਗਾ, ਕਿਉਂਕਿ ਲਗਾਤਾਰ ਅਕਸਰ ਵੇਖਣ ਨੂੰ ਮਿਲਦਾ ਹੈ ਕਿ ਆਨਲਾਈਨ ਸੱਟੇਬਾਜ਼ੀ ਐਪਸ ਬਹੁਤ ਸਾਰੀਆਂ ਨੇ ਜਿਨ੍ਹਾਂ ਦੀ ਇੱਕ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਦੀ ਵਰਤੋਂ ਵੀ ਕਰਦੇ ਨੇ। ਕਈ ਸੈਲੀਬ੍ਰਿਟੀਜ਼ ਵੀ ਜਿਹੜੇ ਕਿ ਇਹਨਾਂ ਨੂੰ ਪ੍ਰਮੋਟ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਅਕਸਰ ਅਸੀਂ ਪਿਛਲੇ ਸਮੇਂ ਦੌਰਾਨ ਅਜਿਹੀਆਂ ਬਹੁਤ ਸਾਰੀਆਂ ਐਪਸ ਵੇਖੀਆਂ ਨੇ ਜਿਸ ਦੇ ਵਿੱਚ ਕਈ ਵਾਰ ਐਕਸ਼ਨ ਵੀ ਕੀਤਾ ਗਿਆ, ਪਰ ਹੁਣ ਹੋਰ ਵੀ ਸਖਤੀ ਵਰਤੀ ਜਾ ਰਹੀ ਹੈ, ਸਖਤ ਐਕਸ਼ਨ ਕੀਤਾ ਜਾ ਰਿਹਾ ਹੈ। ਕੈਬਨਿਟ ਦੇ ਵੱਲੋਂ ਜੋ ਆਨਲਾਈਨ ਗੇਮਿੰਗ ਬਿੱਲ ਨੂੰ ਮਨਜ਼ੂਰੀ ਦਿੱਤੀ ਗਈ ਹੈ, ਤਾਂ ਉਸ ਦੇ ਬਾਅਦ ਅੱਜ ਸੰਸਦ ਦੇ ਵਿੱਚ ਇਸ ਬਿੱਲ ਨੂੰ ਪੇਸ਼ ਕੀਤਾ ਜਾਵੇਗਾ। ਬਿੱਲ ਦੇ ਵਿੱਚ ਆਨਲਾਈਨ ਗੇਮਿੰਗ ਐਪਸ ਦੇ ਖਿਲਾਫ ਇਹ ਸਖਤ ਕਾਨੂੰਨ ਹੋਵੇਗਾ। ਐਪਸ ਚਲਾਉਣ ਤੇ ਸੱਤ ਸਾਲ ਦੀ ਕੈਦ ਤੇ ਜੁਰਮਾਨਾ ਵੀ ਲੱਗ ਸਕਦਾ ਹੈ। ਜੇਕਰ ਕੋਈ ਵੀ ਅਜਿਹੀ ਆਨਲਾਈਨ ਸੱਟੇਬਾਜ਼ੀ ਐਪ ਨੂੰ ਚਲਾਉਂਦਾ ਹੈ ਤੇ ਉਸ ਦੇ ਖਿਲਾਫ ਸਖਤ ਸਜ਼ਾ ਦਾ ਪ੍ਰਾਵਧਾਨ ਹੋਵੇਗਾ। ਸੱਤ ਸਾਲ ਦੀ ਕੈਦ ਤੇ ਜੁਰਮਾਨਾ ਤੱਕ ਵੀ ਲੱਗ ਸਕਦਾ ਹੈ। ਸੈਲੀਬ੍ਰਿਟੀ ਆਨਲਾਈਨ ਸੱਟੇਬਾਜ਼ੀ ਐਪਸ ਦਾ ਪ੍ਰਚਾਰ ਨਹੀਂ ਕਰ ਸਕਣਗੇ। ਪ੍ਰਚਾਰ ਕਰਨ ਵਾਲੇ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੇਕਰ ਕੋਈ ਵੀ ਅਜਿਹੀ ਪਾਬੰਦੀਸ਼ੁਦਾ ਆਨਲਾਈਨ ਸੱਟੇਬਾਜ਼ੀ ਐਪ ਦਾ ਕੋਈ ਪ੍ਰਚਾਰ ਕਰਦਾ ਹੈ, ਕੋਈ ਸੈਲੀਬ੍ਰਿਟੀ ਦੇ ਵੱਲੋਂ ਪ੍ਰਚਾਰ ਕੀਤਾ ਜਾਂਦਾ, ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਸਰਕਾਰ ਦੇ ਮੁਤਾਬਿਕ ਸਮਾਜ ਤੇ ਪੈ ਰਹੇ ਬੁਰੇ ਪ੍ਰਭਾਵ ਦੇ ਕਾਰਨ ਦਰਅਸਲ ਇਹ ਬਿੱਲ ਲਿਆਂਦਾ ਗਿਆ। ਕਾਨੂੰਨ ਬਣਨ ਤੇ ਟੈਕਸ ਦੇ ਦਾਇਰੇ ਦੇ ਵਿੱਚ ਲਿਆਂਦੀਆਂ ਜਾਣਗੀਆਂ ਵਿਦੇਸ਼ੀ ਐਪਸ ਤੇ ਬਿਨਾਂ ਰਜਿਸਟ੍ਰੇਸ਼ਨ ਚੱਲ ਰਹੇ ਪਲੇਟਫਾਰਮ ਵੀ ਇਸ ਦੇ ਜ਼ਰੀਏ ਬਲੌਕ ਕੀਤੇ ਜਾਣਗੇ। ਤਾਂ ਆਪਣੇ ਆਪ ਦੇ ਵਿੱਚ ਬਿੱਲ ਬਹੁਤ ਅਹਿਮ ਹੈ। ਜਿਸ ਤਰੀਕੇ ਦੇ ਨਾਲ ਲਗਾਤਾਰ ਆਨਲਾਈਨ ਸੱਟੇਬਾਜ਼ੀ ਐਪਸ ਜਿਹੜੀਆਂ ਅਲੱਗ-ਅਲੱਗ ਵੇਖਣ ਨੂੰ ਮਿਲਦੀਆਂ ਨੇ, ਬਹੁਤ ਸਾਰੇ ਲੋਕ ਇਸ ਦੀ ਵਰਤੋਂ ਵੀ ਕਰਦੇ ਨੇ, ਬਹੁਤ ਸਾਰੇ ਸੈਲੀਬ੍ਰਿਟੀਜ਼ ਕਈ ਵਾਰ ਅਜਿਹੀਆਂ ਐਪਸ ਦਾ ਪ੍ਰਚਾਰ ਵੀ ਕਰਦੇ ਨੇ, ਤਾਂ ਹੁਣ ਸਖਤ ਸਜ਼ਾ ਦਾ ਪ੍ਰਾਵਧਾਨ ਹੋਵੇਗਾ ਇਸ ਬਿੱਲ ਦੇ ਵਿੱਚ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਲਦ ਘੱਟ ਹੋਣਗੀਆਂ gst ਦਰਾਂ। gst ਘੱਟ ਕਰਨ ਨੂੰ ਲੈ ਕੇ ਅੱਜ ਵੱਡੀ ਬੈਠਕ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਵੱਡੀ ਬੈਠਕ ਹੋਣ ਜਾ ਰਹੀ ਹੈ। ਕਈ ਸੂਬਿਆਂ ਦੇ ਵਿੱਤ ਮੰਤਰੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। gst ਦੇ ਵਿੱਚ ਸੁਧਾਰਾਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਵੇਗੀ। ਕੇਂਦਰ ਸਰਕਾਰ ਨੇ ਪੰਜ ਤੇ ਅਠਾਰਾਂ ਫੀਸਦ ਵਾਲੀਆਂ ਦੋ ਸਲੈਬਾਂ ਦੀ ਹੀ ਤਜਵੀਜ਼ ਕੀਤੀ ਹੈ। ਦੀਵਾਲੀ ਤੋਂ ਪਹਿਲਾਂ gst ਦਰਾਂ ਘਟਾਉਣ ਦੀ ਤਿਆਰੀ ਹੈ। ਪੰਦਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਦਰਅਸਲ ਇਸ ਦਾ ਐਲਾਨ ਕੀਤਾ ਗਿਆ ਸੀਗਾ। ਸੂਤਰਾਂ ਦੇ ਮੁਤਾਬਿਕ ਬਾਰਾਂ ਫੀਸਦ ਟੈਕਸ ਵਾਲੀ ਲਗਭਗ ਨੜਿਨਵੇਂ ਫੀਸਦ ਚੀਜ਼ਾਂ ਪੰਜ ਫੀਸਦ ਸਲੈਬ ਦੇ ਵਿੱਚ ਜਾ ਸਕਦੀਆਂ ਨੇ। ਉੱਥੇ ਅਠਾਈ ਫੀਸਦ ਵਾਲੀ ਲਗਭਗ ਨੱਬੇ ਫੀਸਦ ਚੀਜ਼ਾਂ ਜੋ ਕਿ ਅਠਾਰਾਂ ਫੀਸਦ ਦੇ ਵਿੱਚ ਜਾਣ ਦੀ ਉਮੀਦ ਹੈ। ਛੋਟੀਆਂ ਕਾਰਾਂ ਤੇ ਢਾਈ ਸੌ ਸੀਸੀ ਤੋਂ ਘੱਟ ਦੇ ਦੋ ਪਹੀਆ ਵਾਹਨਾਂ ਤੇ ਵੀ ਟੈਕਸ ਘੱਟ ਕਰਨ ਤੇ ਵਿਚਾਰ ਕੀਤਾ ਜਾ ਰਿਹਾ। gst ਨੂੰ ਅਠਾਈ ਫੀਸਦ ਤੋਂ ਘਟਾ ਕੇ ਅਠਾਰਾਂ ਫੀਸਦ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਇਹਨਾਂ ਦੀ ਮੰਗ ਵੱਧ ਸਕਦੀ ਹੈ। ਏਅਰ ਕੰਡੀਸ਼ਨਰ, ਬੱਤੀ ਇੰਚ ਤੱਕ ਦੇ ਟੀਵੀ ਅਤੇ ਇਸ ਤੋਂ ਇਲਾਵਾ ਡਿਸ਼ਵਾਸ਼ਰ ਵਰਗੇ ਮਹਿੰਗੇ ਸਮਾਨਾਂ ਤੇ ਵੀ ਟੈਕਸ ਘੱਟ ਹੋ ਸਕਦਾ ਹੈ। ਆਓ ਇਸ ਤੋਂ ਇਲਾਵਾ ਸੀਮੈਂਟ ਉਦਯੋਗ ਨੂੰ ਵੀ ਅਠਾਈ ਫੀਸਦ ਤੋਂ ਅਠਾਰਾਂ ਫੀਸਦ ਤੱਕ ਦੀ ਕਟੌਤੀ ਦੇ ਨਾਲ ਫਾਇਦਾ ਹੋ ਸਕਦਾ ਹੈ। ਇਸ ਦੇ ਨਾਲ ਮੈਨੂਫੈਕਚਰਿੰਗ ਤੇ ਰੀਅਲ ਏਸਟੇਟ ਸੈਕਟਰ ਨੂੰ ਰਾਹਤ ਮਿਲ ਸਕਦੀ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਆਜ਼ਾਦੀ ਦਿਹਾੜੇ ਤੇ ਦੇਸ਼ ਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਸੀਗਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ, ਟੈਕਸ ਦੇ ਵਿੱਚ ਵੱਡੀ ਰਾਹਤ ਲੋਕਾਂ ਨੂੰ ਦਿੱਤੀ ਜਾਵੇਗੀ। ਤਾਂ ਉਸ ਦੇ ਲਿਹਾਜ਼ ਦੇ ਨਾਲ ਆਪਣੇ ਆਪ ਦੇ ਵਿੱਚ ਆਮ ਲੋਕਾਂ, ਆਮ ਜਨਤਾ ਦੇ ਨਾਲ ਜੁੜੀ ਹੋਈ ਵੀ ਵੱਡੀ ਖਬਰ ਹੈ। ਜੇਕਰ ਇਸ ਤਰੀਕੇ ਦਾ ਫੈਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਲਿਆ ਜਾਂਦਾ ਹੈ, ਤਾਂ gst ਘੱਟ ਕਰਨ ਨੂੰ ਲੈ ਕੇ ਅੱਜ ਵੱਡੀ ਬੈਠਕ ਹੋਣ ਜਾ ਰਹੀ ਹੈ। ਦਿੱਲੀ ਦੇ ਵਿੱਚ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸੀਪੀ ਰਾਧਾ ਕ੍ਰਿਸ਼ਨਨ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਰਾਧਾ ਕ੍ਰਿਸ਼ਨਨ ਉਪ ਰਾਸ਼ਟਰਪਤੀ ਅਹੁਦੇ ਦੇ ਲਈ ਨੋਮੀਨੇਸ਼ਨ ਦਾਖਲ ਕਰਨਗੇ। ਪ੍ਰਧਾਨ ਮੰਤਰੀ ਮੋਦੀ ਸਮੇਤ ਐਨਡੀਏ ਦੇ ਵੱਡੇ ਨੇਤਾ ਮੌਜੂਦ ਰਹਿਣਗੇ। ਇੰਡੀਆ ਬਲਾਕ ਨੇ ਬੀ ਸੁਦਰਸ਼ਨ ਰੈੱਡੀ ਨੂੰ ਉਮੀਦਵਾਰ ਬਣਾਇਆ। ਹਾਲਾਂਕਿ ਇੰਡੀਆ ਬਲਾਕ ਦੇ ਵੱਲੋਂ ਕੱਲ੍ਹ ਉਮੀਦਵਾਰ ਦਾ ਐਲਾਨ ਕੀਤਾ ਗਿਆ ਸੀਗਾ, ਤਾਂ ਪਿਛਲੇ ਦਿਨ ਐਨਡੀਏ ਦੇ ਵੱਲੋਂ ਸੀਪੀ ਰਾਧਾ ਕ੍ਰਿਸ਼ਨਨ ਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ। ਉਸ ਦੇ ਬਾਅਦ ਸੀਪੀ ਰਾਧਾ ਕ੍ਰਿਸ਼ਨਨ ਦੇ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤਾ ਜਾਵੇਗਾ। ਰਾਧਾ ਕ੍ਰਿਸ਼ਨਨ ਉਪ ਰਾਸ਼ਟਰਪਤੀ ਅਹੁਦੇ ਦੇ ਲਈ ਨੋਮੀਨੇਸ਼ਨ ਦਾਖਲ ਕਰਨਗੇ ਦਾ। ਹਾਲਾਂਕਿ ਇੱਕੀ ਅਗਸਤ ਕੱਲ੍ਹ ਜਿਹੜੀ ਕਿ ਆਖਰੀ ਤਰੀਕ ਹੈ ਨਾਮਜ਼ਦਗੀ ਦਾਖਲ ਕਰਨ ਦੀ, ਤੇ ਨੌਂ ਸਤੰਬਰ ਨੂੰ ਉਪ ਰਾਸ਼ਟਰਪਤੀ ਦੀ ਚੋਣ ਹੋਣ ਜਾ ਰਹੀ ਹੈ। ਦਰਅਸਲ ਪਿਛਲੇ ਦਿਨੀ ਜੋ ਪਹਿਲਾਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਸਨ, ਉਹਨਾਂ ਦੇ ਵੱਲੋਂ ਅਚਾਨਕ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ 'ਚ ਅਹੁਦਾ ਖਾਲੀ ਹੋਇਆ ਸੀ, ਜਿਸ ਨੂੰ ਲੈ ਕੇ ਇਹ ਚੋਣ ਹੋਣ ਜਾ ਰਹੀ ਹੈ। ਤਾਂ ਸੀਪੀ ਰਾਧਾ ਕ੍ਰਿਸ਼ਨਨ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ ਲਗਾਤਾਰ ਜਾਰੀ ਹੈ। ਸੀਐਮ ਮਾਨ ਅੱਜ ਚੰਡੀਗੜ੍ਹ ਦੇ ਵਿੱਚ ਦੋ ਸੌ ਅਠਾਹਠ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪਣਗੇ। ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ ਭਰਤੀ ਹੋਏ ਨੇ ਦੋ ਸੌ ਅਠਾਹਠ ਨੌਜਵਾਨ। ਹੁਣ ਤੱਕ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਮਿਲੀ ਹੈ, ਜੋ ਕਿ ਪੰਜਾਬ ਸਰਕਾਰ ਦਾ ਇਹ ਦਾਅਵਾ ਹੈ। ਤਾਂ ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ ਲਗਾਤਾਰ ਜਾਰੀ ਹੈ। ਮੁੱਖ ਮੰਤਰੀ ਮਾਨ ਅੱਜ ਚੰਡੀਗੜ੍ਹ ਦੇ ਵਿੱਚ ਹੋਰ ਦੋ ਸੌ ਅਠਾਹਠ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪਣਗੇ। ਦਰਅਸਲ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵਿੱਚ ਦੋ ਸੌ ਅਠਾਹਠ ਨੌਜਵਾਨ ਭਰਤੀ ਹੋਏ ਨੇ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਿਮਾਚਲ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਚੰਬਾ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ। ਸਵਾ ਘੰਟੇ ਦੇ ਵਿੱਚ ਦੋ ਵਾਰ ਭੁਚਾਲ ਦੇ ਝਟਕੇ ਲੱਗੇ ਨੇ। ਰਿਕਟਰ ਸਕੇਲ ਤੇ ਚਾਰ ਤੇ ਤਿੰਨ ਦਸ਼ਮਲਵ ਤਿੰਨ ਦੀ ਤੀਬਰਤਾ ਜੋ ਕਿ ਮਾਪੀ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਕਿ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ। ਦਰਅਸਲ ਚੰਬਾ ਦੇ ਵਿੱਚ ਅੱਜ ਸਵੇਰੇ ਭੁਚਾਲ ਦੇ ਝਟਕੇ ਲੱਗੇ ਨੇ। ਸਵਾ ਘੰਟੇ ਦੇ ਵਿੱਚ ਦੋ ਵਾਰ ਸਵੇਰੇ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ। ਰਿਕਟਰ ਸਕੇਲ ਤੇ ਚਾਰ ਤੇ ਤਿੰਨ ਦਸ਼ਮਲਵ ਤਿੰਨ ਦੀ ਤੀਬਰਤਾ ਮਾਪੀ ਗਈ ਹੈ। ਹਿਮਾਚਲ ਪ੍ਰਦੇਸ਼ ਦੇ ਚੰਬਾ ਦੇ ਵਿੱਚ ਸਵੇਰੇ ਚਾਰ ਵੱਜ ਕੇ ਉਨਤਾਲੀ ਮਿੰਟ ਤੇ ਚਾਰ ਤੀਬਰਤਾ ਦਾ ਇੱਕ ਤੇ ਆਪ ਜਿਹੜਾ ਕਿ ਭੁਚਾਲ ਆਇਆ। ਇਸ ਦੇ ਪਹਿਲਾਂ ਚੰਬਾ ਜ਼ਿਲ੍ਹੇ ਦੇ ਵਿੱਚ ਸਵੇਰੇ ਤਿੰਨ ਵੱਜ ਕੇ ਸਤਾਈ ਮਿੰਟ ਤੇ ਤਿੰਨ ਦਸ਼ਮਲਵ ਤਿੰਨ ਤੀਬਰਤਾ ਦਾ ਪਹਿਲਾ ਭੁਚਾਲ ਦਾ ਝਟਕਾ ਜੋ ਕਿ ਮਹਿਸੂਸ ਕੀਤਾ ਗਿਆ, ਜਿੱਥੇ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੌਸਮ ਬਦਲ ਰਿਹਾ, ਜਿਹੜਾ ਲਗਾਤਾਰ ਮਾਨਸੂਨ ਦੇ ਵਿੱਚ ਮੀਂਹ ਦੇ ਚੱਲਦਿਆਂ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ, ਤੇ ਇਸ ਦੇ ਵਿਚਾਲੇ ਚੰਬਾ ਦੇ ਵਿੱਚ ਭੁਚਾਲ ਦੇ ਝਟਕੇ ਵੀ ਮਹਿਸੂਸ ਕੀਤੇ ਗਏ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਹੇਮ ਠਾਕੁਰ ਜੁੜ ਚੁੱਕੇ ਨੇ। ਹੇਮ, ਕੀ ਕੋ ਜਾਣਕਾਰੀ ਹਿਮਾਚਲ ਪ੍ਰਦੇਸ਼ ਦੇ ਵਿੱਚ ਕੀ ਚੰਬਾ ਦੇ ਵਿੱਚ ਜਾਂ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਝਟਕੇ ਮਹਿਸੂਸ ਹੋਏ ਨੇ? ਕਿੰਨੇ ਵਜੇ ਅਜਿਹਾ ਭੁਚਾਲ ਆਇਆ, ਕੀ ਕੋ ਜਾਣਕਾਰੀ?
ਜੀ ਪਜਿੰਦਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਚੰਬਾ 'ਚ ਮੌਸਮ ਜਿਹੜਾ ਹੈਗਾ ਬਹੁਤ ਜ਼ਿਆਦਾ ਖਰਾਬ ਹੈਗਾ, ਜਗ੍ਹਾ ਜਗ੍ਹਾ ਲੈਂਡਸਲਾਈਡ ਹੋ ਰਿਹਾ। ਉਹਦੇ ਵਿੱਚ ਇਹ ਭੂਕੰਪ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ। ਸਵੇਰੇ ਦੋ ਵਾਰ ਭੂਕੰਪ ਦੇ ਝਟਕੇ ਮਹਿਸੂਸ ਕੀਤੇ ਨੇ। ਇੱਕ ਸਵੇਰੇ ਤਿੰਨ ਦਸ਼ਮਲਵ ਤਿੰਨ ਦੀ ਤੀਬਰਤਾ 'ਚ ਭੂਕੰਪ ਆਇਆ ਸੀ, ਦੂਸਰਾ ਚਾਰ ਚਾਰ ਰਿਕਟਰ ਸਕੇਲ 'ਚ ਇਹਦੀ ਤੀਬਰਤਾ ਜਿਹੜੀ ਸੀ ਮਾਪੀ ਗਈ ਸੀ। ਤੇ ਤੁਹਾਨੂੰ ਦੱਸ ਦਿਆਂ ਕਿ ਭੂਕੰਪ ਜ਼ੋਨ ਦੇ ਪੰਜਵੇਂ ਨੰਬਰ ਤੇ ਜਿਹੜਾ ਹੈਗਾ ਚੰਬਾ ਆਉਂਦਾ ਹੈਗਾ ਤੇ ਜਗ੍ਹਾ ਜਗ੍ਹਾ ਪਿਛਲੇ ਕੱਲ੍ਹ ਵੀ ਇੱਕ ਭੂਕੰਪ ਦਾ ਝਟਕਾ ਆਇਆ ਸੀ, ਪੂਰੇ ਹਿਮਾਚਲ ਪੂਰਾ ਹਿੱਲਿਆ ਸੀ। ਉਹਦੇ ਉਹਦੇ ਕਰਕੇ ਲੋਕਾਂ 'ਚ ਕਾਫੀ ਜਿਹੜੀ ਹੈ ਦਹਿਸ਼ਤ ਦਾ ਮਹਿਸੂਸ ਮਾਹੌਲ ਬਣਿਆ ਹੋਇਆ। ਹਾਲਾਂਕਿ ਜਿਹੜੇ ਸਵੇਰੇ ਭੂਕੰਪ ਦੇ ਝਟਕੇ ਮਹਿਸੂਸ ਕੀਤੇ ਗਏ ਸੀ, ਉਹਦੇ ਨਾਲ ਕੋਈ ਨੁਕਸਾਨ ਤੇ ਨਹੀਂ ਹੋਇਆ, ਲੇਕਿਨ ਸਵੇਰੇ ਦਾ ਟਾਈਮ ਸੀ, ਕਈ ਲੋਕੀ ਸੁੱਤੇ ਹੋਏ ਸੀ, ਲੇਕਿਨ ਜਿਹੜੇ ਲੋਕ ਜਿਨ੍ਹਾਂ ਨੂੰ ਮਹਿਸੂਸ ਹੋਇਆ ਹੈਗਾ ਇਹ ਭੂਕੰਪ ਦੇ ਝਟਕੇ, ਉਹਨਾਂ ਨੂੰ ਜਿਹੜਾ ਉਹਨਾਂ ਦੇ ਦਿਲਾਂ 'ਚ ਬੜੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਜੀ ਤੇ ਜੀ
ਜੀ ਹੇਮ, ਕੀ ਇਹ ਸਿਰਫ ਚੰਬਾ ਦੇ ਵਿੱਚ ਅਜਿਹੇ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ ਜਾਂ ਕੀ ਹੋਰਨਾਂ ਹਿੱਸਿਆਂ ਦੇ ਵਿੱਚ ਅਜਿਹੀ ਕੋਈ ਖਬਰ ਹੈ?
ਨਹੀਂ, ਬਿਲਕੁਲ। ਦੇਖੀਏ, ਜਿਹੜਾ ਭੂਕੰਪ ਦਾ ਕੇਂਦਰ ਸੀ ਨਾ, ਉਹ jammu kashmir ਦੀ ਸੀਮਾ, ਚੰਬੇ ਤੇ jammu kashmir ਦੀ ਸੀਮਾ ਜਿੱਥੇ ਲੱਗਦੀ ਹੈ, ਉਹ ਉੱਥੇ ਇਹ ਮਹਿਸੂਸ ਕੀਤੇ ਗਏ ਨੇ।
ਜੀ
ਲੇਕਿਨ ਹਲਕਾ ਹਲਕਾ ਜਿਹੜਾ ਅਸਰ ਸੀ ਉਹ ਨਾਲ ਲੱਗਦੇ ਜਿੰਨੇ ਵੀ ਖੇਤਰ ਹੈਗੇ ਉਹਨਾਂ 'ਚ ਹੋਇਆ, ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਇਹਦਾ ਅਸਰ ਹੋਇਆ ਸੀ ਉਹ ਚੰਬੇ ਦੇ ਨਾਲ ਦੇ ਜਿਹੜੇ ਖੇਤਰ ਹੈ ਲੱਗਦੇ ਉੱਥੇ ਹੋਇਆ। ਹਾਂ, ਹਾਲਾਂਕਿ ਇੰਨੇ ਜ਼ਿਆਦਾ ਝਟਕੇ ਮਹਿਸੂਸ ਨਹੀਂ ਹੋਏ, ਲੇਕਿਨ ਬਾਰ-ਬਾਰ ਜਿਹੜੇ ਝਟਕੇ ਆ ਰਹੇ ਨੇ ਉਹ ਇੱਕ ਇੱਕ ਸੰਕੇਤ ਜਿਹੜਾ ਦੇ ਰਹੇ ਨੇ, ਉਹਦੇ ਨਾਲ ਲੋਕਾਂ ਨੂੰ ਕਾਫੀ ਦਹਿਸ਼ਤ ਪਈ ਹੋਈ ਹੈ।
ਜੀ ਠੀਕ ਹੈ, ਠੀਕ ਹੈ ਹੇਮ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਜੀ ਠੀਕ ਹੈ ਜੀ।
ਤਾਂ ਹਿਮਾਚਲ ਦੇ ਵਿੱਚ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਦਰਅਸਲ ਚੰਬਾ ਦੇ ਵਿੱਚ ਸਵਾ ਘੰਟੇ ਦੇ ਵਿੱਚ ਦੋ ਵਾਰ ਭੁਚਾਲ ਦੇ ਝਟਕੇ ਮਹਿਸੂਸ ਹੋਏ ਨੇ। ਰਿਕਟਰ ਸਕੇਲ ਤੇ ਚਾਰ ਤੇ ਤਿੰਨ ਦਸ਼ਮਲਵ ਤਿੰਨ ਦੀ ਤੀਬਰਤਾ ਮਾਪੀ ਗਈ ਹੈ। ਰੁਕਾਂਗੇ ਅਗਲੀ ਵੱਡੀ ਖਬਰ ਦਾ। ਭਾਖੜਾ ਦੇ ਚਾਰ ਫਲੱਡ ਗੇਟ ਖੋਲ ਦਿੱਤੇ ਗਏ ਨੇ। ਟਰਬਾਈਨਾਂ ਦੇ ਰਾਹੀਂ ਤਰਤਾਲੀ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਛੱਡਿਆ ਗਿਆ ਹੈ। ਨੰਗਲ ਹਾਈਡਲ ਨਹਿਰ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਕਿਊਸਿਕ ਪਾਣੀ ਛੱਡਿਆ ਗਿਆ। ਅਨੰਦਪੁਰ ਸਾਹਿਬ ਹਾਈਡਲ ਨਹਿਰ ਦੇ ਵਿੱਚ ਦਸ ਹਜ਼ਾਰ ਇੱਕ ਸੌ ਪੰਜਾਹ ਕਿਊਸਿਕ ਪਾਣੀ ਛੱਡਿਆ ਗਿਆ। ਸਤਲੁਜ ਦਰਿਆ ਦੇ ਵਿੱਚ ਵੀਹ ਹਜ਼ਾਰ ਛੇ ਸੌ ਚਾਲੀ ਕਿਊਸਿਕ ਪਾਣੀ ਛੱਡਿਆ ਗਿਆ। ਗੋਬਿੰਦ ਸਾਗਰ ਝੀਲ ਦੇ ਵਿੱਚ ਲਗਾਤਾਰ ਪਾਣੀ ਵਧ ਰਿਹਾ। ਹਿਮਾਚਲ ਵੱਲੋਂ ਤੇਜ਼ੀ ਦੇ ਨਾਲ ਪਾਣੀ ਦਾ ਵਹਾਅ ਰਿਹਾ। ਬੱਦਲ ਫਟਣ ਤੇ ਫਲੱਡ ਫਲੈਸ਼ ਦੇ ਕਾਰਨ ਦਰਅਸਲ ਦਰਿਆ ਲਗਾਤਾਰ ਉਫਾਨ ਤੇ ਨਜ਼ਰ ਆ ਰਹੇ ਨੇ। ਅਤੇ ਇਸ ਦੇ ਵਿਚਾਲੇ ਕੱਲ੍ਹ ਹੀ ਬੀਬੀਐਮਬੀ ਦੇ ਵੱਲੋਂ ਜੋ ਫੈਸਲਾ ਲਿਆ ਗਿਆ, ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ। ਟਰਬਾਈਨਾਂ ਦੇ ਰਾਹੀਂ ਜੋ ਕਿ ਤਰਤਾਲੀ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਛੱਡਿਆ ਗਿਆ। ਨੰਗਲ ਹਾਈਡਲ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ। ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਹਾਈਡਲ ਨਹਿਰ ਦੇ ਵਿੱਚ ਪਾਣੀ ਛੱਡਿਆ। ਸਤਲੁਜ ਦਰਿਆ ਦੇ ਵਿੱਚ ਵੀਹ ਹਜ਼ਾਰ ਛੇ ਸੌ ਚਾਲੀ ਕਿਊਸਿਕ ਪਾਣੀ ਛੱਡਿਆ ਗਿਆ। ਕਿਉਂਕਿ ਪਹਿਲਾਂ ਜੇਕਰ ਗੱਲ ਕਰੀਏ, ਚਾਹੇ ਉਹ ਸਤਲੁਜ ਦਰਿਆ ਚਾਹੇ ਉਹ beas ਦਰਿਆ, ਇਹਨਾਂ ਦੇ ਦਰਿਆਵਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਈ ਜਗ੍ਹਾਵਾਂ ਤੇ ਹੜ੍ਹਾਂ ਵਰਗੀ ਸਥਿਤੀ ਵੀ ਬਣੀ ਹੋਈ ਹੈ। ਕਿਸਾਨਾਂ ਦੀ ਫਸਲ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਤੇ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਤੇ ਉਸ ਤੋਂ ਬਾਅਦ ਜਿਵੇਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵਧਦਾ ਤੇ ਉਸ ਤੋਂ ਬਾਅਦ ਅੱਗੇ ਉਹਨਾਂ ਡੈਮਾਂ ਦੇ ਵਿੱਚੋਂ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾ ਰਿਹਾ।
ਸਿਰਫ ਅਤੇ ਸਿਰਫ ਵੀਹ ਹਜ਼ਾਰ ਛੇ ਸੌ ਪੰਜਾਹ ਕਿਊਸੈਕ ਜੋ ਹੈ ਉਹ ਨੰਗਲ ਦਰਿਆ ਦੇ ਮੇਨ ਸਟਰੀਮ ਵਿੱਚ ਰਹੂਗਾ, ਆਪਣਾ ਸਤਲੁਜ ਦਰਿਆ ਦੇ, ਤਾਂ ਬਿਲਕੁਲ ਵੀ ਘਬਰਾਉਣ ਵਾਲੀ ਗੱਲ ਨਹੀਂ ਹੈ। ਰਹੀ ਗੱਲ ਫਲੱਡ ਗੇਟਸ ਦੀ ਐਕਸਰਸਾਈਜ਼ ਦੀ, ਫਲੱਡ ਗੇਟਸ ਦਾ ਇੱਕ ਟਰਾਇਲ ਰਨ ਜ਼ਰੂਰ ਚੱਲ ਰਿਹਾ, ਪਰ ਕਿਉਂਕਿ ਹਲੇ ਇਸ ਟਾਈਮ 'ਤੇ ਜਿਹੜਾ ਜਿਹੜਾ ਵਾਟਰ ਲੈਵਲ ਹੈ ਉਹ ਸਿਰਫ ਸੋਲਾਂ ਸੌ ਪੈਂਹਠ ਫੁੱਟ ਹੈ, ਸੋਲਾਂ ਸੌ ਅੱਸੀ ਫੁੱਟ ਨਹੀਂ ਹੈ, ਖਤਰੇ ਦੇ ਨਿਸ਼ਾਨ 'ਤੇ ਨਹੀਂ ਹੈ, ਤਾਂ ਉਹਨਾਂ ਗੇਟਸ ਦੇ ਖੋਲ੍ਹਣ ਦਾ ਵੀ ਜਿਹੜਾ ਇੰਪੈਕਟ ਹੈ ਉਹ ਬਹੁਤ ਹੀ ਨੋਮੀਨਲ ਹੋਏਗਾ, ਉਹ ਵੀ ਜ਼ਿਆਦਾ ਇੰਪੈਕਟ ਨਹੀਂ ਹੋਏਗਾ।
ਉਧਰ ਕੱਲ ਮੋਹਾਲੀ ਦੇ ਨਇਆ ਗਾਂਵ ਦੇ ਵਿੱਚ ਭਾਰੀ ਮੀਂਹ ਦੇ ਨਾਲ ਹਾਲਾਤ ਵਿਗੜਦੇ ਹੋਏ ਨਜ਼ਰ ਆਏ। ਸੜਕ ਤੇ ਨਹਿਰ ਵਾਂਗ ਪਾਣੀ ਵਗਦਾ ਹੋਇਆ ਵੇਖਿਆ ਗਿਆ। ਪੂਰੇ ਨਇਆ ਗਾਂਵ ਦੇ ਵਿੱਚ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ। ਸੜਕਾਂ ਅਤੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਪਾਣੀ ਭਰ ਗਿਆ। ਤੁਸੀਂ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਬਣੇ। ਐਵੇਂ ਲੱਗ ਰਿਹਾ ਕਿ ਕਿਸੇ ਦਰਿਆ ਦੇ ਵਿੱਚ, ਨਹਿਰ ਦੇ ਵਿੱਚ ਜਿਵੇਂ ਕੋਈ ਬਹੁਤ ਪਾਣੀ ਦਾ ਤੇਜ਼ ਵਹਾਅ ਹੁੰਦਾ ਹੈ, ਉਸ ਤਰੀਕੇ ਦੀਆਂ ਤਸਵੀਰਾਂ ਨਇਆ ਗਾਂਵ ਦੀਆਂ ਸੜਕਾਂ ਤੋਂ ਕੈਮਰੇ ਦੇ ਵਿੱਚ ਕੈਦ ਹੋਈਆਂ ਕਿ ਕਿਵੇਂ ਨਹਿਰ ਦੀ ਤਰ੍ਹਾਂ ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ ਹੈ। ਆ ਗੋਡੇ ਗੋਡੇ ਜਿਹੜਾ ਕਿ ਕਈ ਕਈ ਫੁੱਟ ਪਾਣੀ ਭਰਿਆ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਤੇ ਉਸੇ ਪਾਣੀ ਦੇ ਵਿੱਚੋਂ ਬਹੁਤ ਮੁਸ਼ਕਲ ਦੇ ਨਾਲ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਲੋਕ ਲੰਘਣ ਦੇ ਲਈ ਮਜਬੂਰ ਨੇ। ਦਰਅਸਲ ਕੱਲ੍ਹ ਦੀਆਂ ਇਹ ਉੱਨੀ ਅਗਸਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਤਰੀਕੇ ਦੇ ਹਾਲਾਤ ਨਇਆ ਗਾਂਵ ਦੇ ਵਿੱਚ ਬਣੇ, ਕਿਉਂਕਿ ਬਿਲਕੁਲ ਚੰਡੀਗੜ੍ਹ ਦੇ ਨਾਲ ਲੱਗਦਾ ਹੀ ਜ਼ਿਲ੍ਹਾ ਮੋਹਾਲੀ ਦਾ ਇੱਕ ਕਸਬਾ ਹੈ ਨਇਆ ਨਇਆ ਗਾਂਵ, ਜਿੱਥੇ ਕਿ ਮੀਂਹ ਦੇ ਚੱਲਦਿਆਂ ਹਾਲਾਤ ਪੂਰੇ ਵਿਗੜਦੇ ਹੋਏ ਨਜ਼ਰ ਆਏ। ਵੱਖ-ਵੱਖ ਬਾਜ਼ਾਰਾਂ ਦੇ ਵਿੱਚ, ਸੜਕਾਂ ਤੇ ਗਲੀਆਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਪਾਣੀ ਭਰ ਗਿਆ। ਤੇਜ਼ ਵਹਾਅ ਪਾਣੀ ਦਾ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ। ਉੱਥੇ ਕੱਲ ਥੋੜੀ ਦੇਰ ਪਏ ਮੀਂਹ ਦੇ ਨਾਲ ਚੰਡੀਗੜ੍ਹ ਵੀ ਪਾਣੀ ਪਾਣੀ ਹੋ ਗਿਆ। ਥੋੜੀ ਦੇਰ ਪਏ ਮੀਂਹ ਨੇ ਪੂਰੀ ਤਰ੍ਹਾਂ ਦੇ ਨਾਲ ਹਾਲਾਤ ਵਿਗਾੜ ਦਿੱਤੇ। ਕਈ ਇਲਾਕਿਆਂ ਦੇ ਵਿੱਚ ਕਈ ਕਈ ਫੁੱਟ ਤੱਕ ਪਾਣੀ ਭਰ ਗਿਆ। ਕਿਸ਼ਨਗੜ੍ਹ ਵਾਲਾ ਰੋਡ ਬੰਦ ਕਰ ਦਿੱਤਾ ਗਿਆ, ਕਈ ਥਾਵਾਂ ਤੇ ਲੰਬਾ ਜਾਮ ਲੱਗ ਗਿਆ। ਕਿਸ਼ਨਗੜ੍ਹ ਦੇ ਵਿੱਚ ਪੁਲ ਦੇ ਉੱਪਰੋਂ ਆ ਪਾਣੀ ਲੰਘਦਾ ਹੋਇਆ ਨਜ਼ਰ ਆਇਆ। ਤਾਂ ਇਹ ਚੰਡੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਹਾਲਾਂਕਿ ਚੰਡੀਗੜ੍ਹ ਜਿਸ ਨੂੰ ਕਿ ਸਿਟੀ ਬਿਊਟੀਫੁਲ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ, ਪਰ ਮੀਂਹ ਨੇ ਹਾਲਾਤ ਕਿਸ ਤਰੀਕੇ ਦੇ ਨਾਲ ਵਿਗਾੜੇ, ਕਿਸ ਤਰੀਕੇ ਦੇ ਚੰਡੀਗੜ੍ਹ ਦੇ ਸਿਟੀ ਬਿਊਟੀਫੁਲ ਦੇ ਵਿੱਚ ਨਿਕਾਸੀ ਦੇ ਪ੍ਰਬੰਧ ਨੇ, ਤਸਵੀਰਾਂ ਦੱਸਣ ਦੇ ਲਈ ਕਾਫੀ ਨੇ। ਹਾਲਾਂਕਿ ਅਕਸਰ ਇਹ ਦਾਅਵਾ ਜ਼ਰੂਰ ਕੀਤਾ ਜਾਂਦਾ ਹੈ ਕਿ ਚੰਡੀਗੜ੍ਹ ਦਾ ਨਿਕਾਸੀ ਦੇ ਜਿਹੜੇ ਪ੍ਰਬੰਧ ਨੇ ਬਹੁਤ ਵਧੀਆ ਨੇ, ਨਿਕਾਸੀ ਸਿਸਟਮ ਬਹੁਤ ਮਜ਼ਬੂਤ ਹੈ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਦਰਅਸਲ ਕੱਲ੍ਹ ਦੀਆਂ ਉੱਨੀ ਅਗਸਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਚੰਡੀਗੜ੍ਹ ਦੇ ਪੂਰੇ ਹਿੱਸਿਆਂ ਦੇ ਵਿੱਚ, ਪੂਰੇ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦੀ ਬਾਰਿਸ਼ ਨਜ਼ਰ ਨਹੀਂ ਆਈ। ਕੁਝ ਸੈਕਟਰਾਂ ਦੇ ਵਿੱਚ, ਕੁਝ ਜਗ੍ਹਾਵਾਂ ਤੇ ਬਹੁਤ ਤੇਜ਼ ਮੀਂਹ ਪਿਆ ਤੇ ਉਸ ਤੋਂ ਬਾਅਦ ਕਿਸ ਤਰੀਕੇ ਦੇ ਹਾਲਾਤ ਬਣੇ, ਸੜਕਾਂ ਤੇ ਕਿਸ ਤਰੀਕੇ ਦੇ ਨਾਲ ਕਈ ਕਈ ਫੁੱਟ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ, ਪਾਣੀ ਦਾ ਤੇਜ਼ ਵਹਾਅ ਨਜ਼ਰ ਆ ਰਿਹਾ ਤੇ ਇਸ ਦੇ ਚੱਲਦਿਆਂ ਲੋਕਾਂ ਨੂੰ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਕਈ ਜਗ੍ਹਾਵਾਂ ਤੇ, ਕਈ ਚੌਂਕਾਂ ਤੇ ਲੰਬੇ ਲੰਬੇ ਜਾਮ ਤੱਕ ਲੱਗ ਗਏ। ਵੱਖ-ਵੱਖ ਜਗ੍ਹਾਵਾਂ ਦੀਆਂ ਤੁਹਾਨੂੰ ਅਸੀਂ ਚੰਡੀਗੜ੍ਹ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ। ਹਾਲਾਂਕਿ ਸ਼ਾਇਦ ਤੁਹਾਨੂੰ ਵੀ ਹੈਰਾਨਗੀ ਹੋ ਰਹੀ ਹੋਵੇਗੀ ਕਿ ਕੀ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣ ਜਾਂਦੇ ਨੇ ਜਾਂ ਬਣ ਸਕਦੇ ਨੇ। ਪਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਤੇ ਨਿਕਾਸੀ ਦੇ ਪ੍ਰਬੰਧਾਂ ਦੀਆਂ ਵੀ ਇਹ ਤਸਵੀਰਾਂ ਪੋਲ ਖੋਲ ਰਹੀਆਂ ਨੇ।
ਬਿਲਕੁਲ ਲਗਾਤਾਰ ਕਾਫੀ ਤੇਜ਼ ਬਰਸਾਤ ਹੋਈ ਹੈ, ਲੇਕਿਨ ਥੋੜੀ ਦੇਰ ਦਾ ਮੀਂਹ ਪਿਆ ਹੈ, ਲੇਕਿਨ ਹਾਲਾਤ ਤੁਸੀਂ ਦੇਖੋ ਕਿ ਫਲੱਡ ਗੇਟ ਖੋਲੇ ਜਾ ਚੁੱਕੇ ਨੇ ਤੇ ਐਕਸਕਲੂਸਿਵ ਤਸਵੀਰਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਫਲੱਡ ਗੇਟ ਖੋਲੇ ਗਏ ਉਸ ਤੋਂ ਬਾਅਦ ਜਿਹੜਾ ਵੀ ਪਾਣੀ ਉੱਥੋਂ ਛੋੜਾ ਗਿਆ ਹੈ, ਉਹ ਇਹ ਕਿਸ਼ਨਗੜ੍ਹ ਦੇ ਜਿਹੜਾ ਫਲਾਈ ਬਣਿਆ ਹੋਇਆ ਪੁਲ ਬਣਿਆ ਹੋਇਆ, ਇਹ ਫਲੋ ਜਿਹੜਾ ਹੈਗਾ ਉੱਪਰ ਤੱਕ ਪਾਣੀ ਦਾ ਬਹਾਵ ਆ ਚੁੱਕਿਆ, ਜਿਸ ਕਰਕੇ ਇਹ ਪੂਰੀ ਕਨੈਕਟੀਵਿਟੀ ਟੁੱਟ ਚੁੱਕੀ ਹੈ, ਯਾਨੀ ਕਿ ਕਨੈਕਟੀਵਿਟੀ ਬੰਦ ਕਰ ਦਿੱਤੀ ਗਈ ਹੈ ਔਰ ਉਸ ਪਾਸੇ ਦੇ ਲੋਕ ਉਸ ਪਾਸੇ, ਇਸ ਪਾਸੇ ਦੇ ਲੋਕ ਉਸ ਪਾਸੇ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪਿਆ ਹੈ। ਚੰਡੀਗੜ੍ਹ ਹੀ ਨਹੀਂ ਬਲਕਿ ਪਹਾੜਾਂ ਦੇ ਵਿੱਚ ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਜਿਸ ਕਰਕੇ ਫਲੱਡ ਗੇਟ ਜਿਹੜੇ ਹੈ ਉਹ ਖੋਲੇ ਗਏ ਨੇ। ਸੁਖਨਾ ਦੇ ਜਿਹੜੇ ਫਲੱਡ ਗੇਟ ਖੋਲੇ ਗਏ ਨੇ ਔਰ ਲਗਾਤਾਰ ਜਿਹੜਾ ਪਹਾੜਾਂ ਦੇ ਵਿੱਚ ਬਰਸਾਤ ਹੋਈ ਹੈ, ਜਿਸ ਕਰਕੇ ਕਾਫੀ ਜ਼ਿਆਦਾ ਜਿਹੜਾ ਪਾਣੀ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ ਕਿ ਫਲੱਡ ਗੇਟ ਜਿਹੜੇ ਖੋਲੇ ਗਏ ਨੇ ਕਿ ਜਿਹੜਾ ਪਾਣੀ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋ ਚੁੱਕਿਆ ਸੀ, ਬਹੁਤ ਓਵਰਫਲੋ ਹੋ ਗਿਆ ਸੀ, ਜਿਸ ਕਰਕੇ ਇਹ ਫਲੱਡ ਗੇਟ ਖੋਲੇ ਗਏ ਨੇ। ਤੇ ਫਲੱਡ ਗੇਟ ਖੋਲਣ ਤੋਂ ਬਾਅਦ ਕਿਉਂਕਿ ਦੇਖੋ ਕਾਫੀ ਜਗ੍ਹਾ ਖਤਰਾ ਹੈ, ਕਿਉਂਕਿ ਇਹ ਜਿਹੜਾ ਜਿੰਨਾ ਵੀ ਫਲੱਡ ਗੇਟ ਖੋਲਣ ਤੋਂ ਬਾਅਦ ਇਹ ਜਿੰਨਾ ਵੀ ਜਿਹੜਾ ਪਾਣੀ ਹੈ ਇਹ ਸਿੱਧਾ ਪੰਜਾਬ ਜਾ ਰਿਹਾ, ਇਹ ਸਿੱਧਾ ਜਾ ਕੇ ਬਲਟਾਣਾ ਬਲਟਾਣਾ ਦੇ ਏਰੀਆ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਨਾਲ ਦੇ ਨਾਲ ਉਸ ਤੋਂ ਬਾਅਦ ਅੱਗੇ ਜਿਹੜਾ ਮੁਬਾਰਕਪੁਰ ਕੌਜ਼ਵੇ ਹੈ, ਡੇਰਾਬੱਸੀ ਹੈ, ਉੱਥੇ ਵੀ ਅਲਰਟ ਕਰ ਦਿੱਤਾ ਗਿਆ ਔਰ ਜਿਹੜੇ ਵੀ ਨੇੜੇ ਤੇੜੇ ਦੇ ਜਿੰਨੇ ਵੀ ਕਹਿ ਸਕਦੇ ਹਾਂ ਕਿ ਏਰੀਆ ਹੈ ਉਹਨਾਂ ਨੂੰ ਅਲਰਟ ਕੀਤਾ ਗਿਆ। ਔਰ
ਉਸੇ ਤੁਹਾਨੂੰ ਪੰਚਕੂਲਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਕੱਲ ਪੰਚਕੂਲਾ ਦੇ ਵਿੱਚ ਮੀਂਹ ਨੇ ਹਾਲਾਤ ਪੂਰੀ ਤਰ੍ਹਾਂ ਦੇ ਨਾਲ ਵਿਗਾੜ ਦਿੱਤੇ, ਸੜਕਾਂ ਤੇ ਪੂਰਾ ਪਾਣੀ ਭਰ ਗਿਆ, ਅੱਧਾ ਘੰਟਾ ਜਾਮ ਦੇ ਵਿੱਚ ਲੋਕ ਫਸੇ ਰਹੇ। ਕੁਝ ਹੀ ਦੇਰ ਦੇ ਵਿੱਚ ਪਏ ਮੀਂਹ ਦੇ ਨਾਲ ਪੰਚਕੂਲਾ ਵੀ ਜਲਥਲ ਨਜ਼ਰ ਆਇਆ। ਪਿੰਜੌਰ ਦੇ ਐਚ ਐਮ ਟੀ ਗੇਟ ਤੇ ਦਰਖਤ ਤੱਕ ਡਿੱਗ ਗਿਆ, ਦਰਖਤ ਦੀ ਚਪੇਟ ਦੇ ਵਿੱਚ ਮੋਟਰਸਾਈਕਲ ਆ ਗਿਆ, ਗੱਡੀ ਜਿਸ ਦੀ ਚਪੇਟ ਦੇ ਵਿੱਚ ਆਈ। ਅੱਧਾ ਘੰਟਾ ਲੋਕਾਂ ਨੂੰ ਜਾਮ ਦੇ ਵਿੱਚ ਫਸੇ ਰਹਿਣ ਦੇ ਲਈ ਮਜਬੂਰ ਹੋਣਾ ਪਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜੇਸੀਬੀ ਦੇ ਨਾਲ ਹਾਲਾਂਕਿ ਦਰਖਤ ਨੂੰ ਹਟਵਾਇਆ ਤੇ ਸੜਕਾਂ ਪਾਣੀ ਪਾਣੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ। ਚਾਹੇ ਉਹ ਮੋਹਾਲੀ ਦੇ ਕੁਝ ਹਿੱਸਿਆਂ ਦੀ ਗੱਲ ਕਰੀਏ, ਚੰਡੀਗੜ੍ਹ, ਪੰਚਕੂਲਾ ਦੇ ਵਿੱਚ ਮੀਂਹ ਦੇ ਨਾਲ ਹਾਲਾਤ ਪੂਰੀ ਤਰ੍ਹਾਂ ਦੇ ਨਾਲ ਵਿਗੜੇ ਹੋਏ ਨਜ਼ਰ ਆਏ। ਸੜਕਾਂ ਤੇ ਪੂਰੀ ਤਰ੍ਹਾਂ ਦੇ ਨਾਲ ਪਾਣੀ ਭਰ ਗਿਆ, ਦਰਖਤ ਤੱਕ ਡਿੱਗ ਗਿਆ, ਜਿਸ ਦੇ ਨਾਲ ਆਵਾਜਾਈ ਵੀ ਪ੍ਰਭਾਵਿਤ ਹੋਈ, ਲੰਬਾ ਜਾਮ ਲੱਗ ਗਿਆ ਤੇ ਲੋਕਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਕਾਫੀ ਮੁਸ਼ਕਲ ਦਾ ਵੀ ਸਾਹਮਣਾ ਕਰਨਾ ਪਿਆ।